ਲਓ ਜੀ, ਇੱਕ ਝੰਡਾ ਰਹਿ ਗਿਆ ਸੀ, ਉਹ ਵੀ ਲਵਾ ਲਿਆ ਇੱਕ ਮੋਟਰਸਾਈਕਲ ਤੇ। ਤੇ ਆਪਾਂ ਹੁਣ
ਕੀ ਕਹਿੰਦਾ ਭਾਬੀ ਹੁਣ ਆਪਾਂ ਦੇਖ ਲਓ ਤੇ ਬਾਕੀ।
ਲਓ ਜੀ, ਕੀ ਹਾਲ ਚਾਲ, ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਤੇ ਦੇਖ ਸਕਦੇ ਹੋ ਕਹਿੰਦੇ ਮੁੰਡਿਆਂ ਨੇ ਜੀ ਹੁਣ ਜਾਣਾ ਫ਼ਤਿਹਗੜ੍ਹ ਸਾਹਿਬ ਅੱਜ ਯਾਤਰਾ ਤੇ, ਤੇ ਕੱਲ ਨੂੰ ਆ ਜਾਣਾ ਵਾਪਸ। ਤੇ ਮੁੰਡੇ ਮੁੰਡੇ ਤਿਆਰ ਨੇ, ਆਪਾਂ ਵੀ ਤਿਆਰ ਹੋ ਗਏ, ਸਜਾ ਰੱਖੇ ਨੇ ਆਪਾਂ ਨੇ ਕੋਲ ਪਰਨੇ, ਠੀਕ ਹੈ। ਤੇ ਆਪਣਾ ਮੋਟਰਸਾਈਕਲ ਵੀ ਤਿਆਰ ਆ, ਮੋਟਰਸਾਈਕਲ ਤੇ ਜਾਵਾਂਗੇ ਤੇ ਝੰਡਾ ਲਵਾਉਣਾ, ਬਸ ਝੰਡਾ ਲਵਾ ਲਾਂਗੇ, ਤਵਾ ਲਿਆ ਸੀ ਕੱਲ। ਔਰ
ਹੈਂ ਆਉਂਦੇ ਨੇ ਹੈਰੀ ਹੋਰੀ।
ਤਿੰਨੇ ਜਾਣੇ ਹੋਰ ਨੇ, ਚੱਲ ਦਿਖਾਉਣੇ ਜਰਾ ਆ ਕੇ। ਅੱਗੇ ਆਪਾਂ ਤਿਆਰ ਬਰ ਹੋਏ ਹੋਏ ਆ।
ਮੈਂ ਉਹਨਾਂ ਦੇ
ਲਓ ਜੀ, ਆਪਾਂ ਆ ਗਏ ਸੁਨਾਮ ਤੇ ਇੱਥੇ ਹੁਣ ਝੰਡੇ ਲਾਈ ਜਾਂਦੇ ਆਗੇ,
ਬੰਦ ਯਾਰ ਬਾਈ, ਮੈਂ ਨਹੀਂ ਮੈਂ
ਠੀਕ ਆ। ਤੇ ਹੱਥ ਪੂਰੇ ਠਰ ਚੁੱਕਿਆ ਉਰੇ, ਬਹੁਤ ਠੰਡ ਹੋ ਗਈ, ਪਰ ਰੱਬ ਦਾ ਨਾਂ ਲੈਂਦੇ ਜਾਵਾਂਗੇ, ਯਾਤਰਾ ਕਰਾਂਗੇ, ਵਧੀਆ, ਰੱਬ ਸੁੱਖ ਰੱਖੇ, ਠੀਕ ਆ। ਲਓ ਜੀ, ਚੱਲ ਪਏ ਆਪਾਂ ਸ੍ਰੀ ਫ਼ਤਿਹਗੜ੍ਹ ਸਾਹਿਬ ਨੂੰ। ਝੰਡਾ ਲਸ਼ਕਰ ਦਾ ਬੜਾ ਉੱਚਾ ਲਵਾ ਲਿਆ, ਮੂੰਹ ਤੋਂ ਉੱਪਰ, ਮੂੰਹ ਤੋਂ ਵੀ ਉੱਪਰ ਲੈ ਜਾਣਾ ਪੈਂਦਾ ਫਿਰ ਹੋ ਜਾਂਦਾ ਆਪਣੇ ਕੋਲ। ਓਏ ਓਏ, ਹੁਣ ਫਿਊਲਿੰਗ ਕਰਾ ਲਈਏ। ਲਓ ਜੀ, ਇੱਕ ਝੰਡਾ ਰਹਿ ਗਿਆ ਸੀ, ਉਹ ਵੀ ਲਵਾ ਲਿਆ ਇੱਕ ਮੋਟਰਸਾਈਕਲ ਤੇ। ਤੇ ਆਪਾਂ ਹੁਣ ਕਿੱਥੇ ਖੜੇ ਆ ਇਹ?
ਭਵਾਨੀਗੜ੍ਹ ਤੋਂ ਪਿੱਛੇ ਥੋੜਾ ਜਿਹਾ।
ਭਵਾਨੀਗੜ੍ਹ ਤੋਂ ਪਿੱਛੇ ਖੜਿਆ ਥੋੜਾ ਜਿਹਾ।
ਸੀਮਾ ਟੱਪ ਗਏ ਵੀਰੇ।
ਚੀਮਾ ਦਾ ਕਦੇ ਟੱਪਿਆ ਹੈ?
ਸੀਮਾ ਓਏ, ਸੀਮਾ।
ਸੀਮਾ, ਠੀਕ ਆ। ਮੈਂ ਕਿਹਾ ਚੀਮਾ ਕਹਿ ਗਿਆ ਆਪਣੇ ਵਾਲਾ, ਚੀਮਾ ਮੰਡੀ ਕਹਿ ਗਿਆ ਮੈਂ ਕਿਤੇ। ਹੁਣ ਤੱਕ ਵਧੀਆ ਯਾਤਰਾ।
ਹੈਰੀ, ਆਪਾਂ ਉਹ ਤਾਂ ਉਹ ਲਾਉਣਾ ਸੀ ਸਾਡੇ ਵਾਲਾ। ਤੂੰ ਹਰੀ ਗੱਲ।
ਲਓ ਜੀ, ਹੁਣ ਆਪਾਂ ਛਕਦੇ ਲੰਗਰ ਬ੍ਰੈਡ ਪਕੌੜਿਆਂ ਦਾ। ਆ ਦੇ ਅਖਬਾਰ ਦਾ।
ਠੀਕ ਹੈ ਕਿ
ਚੱਲਿਆ।
ਉਹ ਚਾਹ ਆ ਗਈ ਇੱਧਰ।
ਇੱਧਰ ਹੀ ਆ ਜਾਓ ਓਏ।
ਟਰੱਕ ਵਾਲੇ ਲਵੇ ਲੈ ਜਾ ਉਰੇ।
ਬ੍ਰੈਡ ਪਕੌੜਿਆਂ ਦਾ ਲੰਗਰ ਛਕਦੇ ਆ। ਠੰਡ ਹੋ ਗਈ ਸੀ ਪੂਰੀ।
ਉਹ ਤੇ ਕਹੀਂ ਨਾ ਚੱਲੋ ਕਹੀਂ ਨਾ ਚੱਲੋ, ਹੁਣ ਤਾਂ ਬਾਹਰ ਲੱਗ ਗਈ ਹੈ।
ਹੁਣ ਚਾਹ ਛਕ ਰਹੇ ਆ। ਠੰਡ ਬਹੁਤ ਹੋ ਰਹੀ ਆ ਨਾ।
ਅਕਲ ਆਈ ਨਹੀਂ, ਅਕਲ ਜ਼ਿਆਦਾ।
ਵਾਹਿਗੁਰੂ।
ਅਕਲ ਤਾਂ
ਲਓ ਜੀ, ਬ੍ਰੈਡ ਤੇ ਚਾਹ ਛਕ ਲਿਆ ਤੇ ਹੁਣ ਆਪਾਂ ਅੱਗੇ ਵੱਲ ਰਵਾਨਾ ਹੁੰਨੇ ਆਗੇ। ਆ ਮੁੰਡਾ ਛਕੀ ਜਾਂਦਾ ਹਜੇ, ਕਹਿੰਦਾ ਦੋ ਹੋਰ ਖਾਊਂਗਾ। ਮੈਂ ਕਿਹਾ ਚੱਲ ਬਾਈ ਖਾ ਲਾ, ਜਿੰਨੇ ਮਰਜ਼ੀ ਖਾ ਲਾ ਹਨਾ। ਚਲੋ ਹੁਣ ਆਪਾਂ ਚੱਲਦੇ ਆਂ ਬਸ ਅੱਗੇ, ਗੱਡੀਆਂ ਆਪਣੀਆਂ ਤਿਆਰ ਨੇ। ਲਓ ਜੀ, ਹੁਣ ਆਪਾਂ ਖੜੇ ਸੀ ਸਰਹਿੰਦ ਫ਼ਤਿਹਗੜ੍ਹ ਸਾਹਿਬ ਤੋਂ 5 ਕਿਲੋਮੀਟਰ ਦੀ ਦੂਰੀ ਤੇ, ਤੇ ਰੈਸਟ ਲਈ ਥੋੜ੍ਹਾ। ਆਪਣੇ ਨਾਲ ਦੇ ਪਿੱਛੇ ਰਹਿ ਗਏ ਤੇ ਆਪਾਂ ਅੱਗੇ ਲੰਘੇ ਸੀ, ਪੁਲ ਜਿਹੇ ਤੇ ਖੜ ਗਏ ਸੀ ਆ ਕੇ। ਉਹ ਅੱਗੇ ਜਾਣਾ ਜੀ, ਠੰਡਾਂ ਧੁੰਦਾਂ ਤਾਂ ਪੈਂਦੀ ਘੱਟ ਆ। ਲਓ ਜੀ, ਸਮਾਂ ਹੋ ਗਿਆ 3 ਵੱਜ ਚੁੱਕੇ ਆ ਤੇ ਆਪਾਂ ਲੰਗਰ ਛਕ ਰਹੇ ਸੀ ਹੁਣ ਚਾਹ ਦਾ ਤੇ ਨਾਲ ਪ੍ਰਸ਼ਾਦਾ ਤੇ ਨਾਲ ਚੌਲ ਨੂਣ ਵਾਲੇ। ਅੰਦਰ ਮੁੰਡੇ ਛਕੀ ਜਾਂਦੇ ਆ ਖੜੇ, ਹੱਥ ਕੰਮੀ ਜਾਂਦੇ ਨੇ
ਐ ਬਣਾ ਕੇ ਇਕੱਲੇ ਬੰਦੇ ਨੇ ਚੌਲ ਖਾਦੇ ਨੇ।
ਕਾਕੇ ਨੇ।
ਗੁਰੂ ਗੰਗਾ ਗੁਰੂ ਦਾ ਖੁਸ਼ ਹੋ ਜਾਏਗਾ ਇਹ ਦੇਖ ਕੇ।
ਲਓ ਜੀ, ਪਹੁੰਚ ਚੁੱਕੇ ਆ ਫ਼ਤਿਹਗੜ੍ਹ ਸਾਹਿਬ। ਦੇਖੋ ਹੁਣ ਜਾ ਰਹੇ ਹਾਂ ਅੱਗੇ।
ਲਓ ਜੀ, ਪਹੁੰਚ ਗਏ ਹਾਂ ਆਪਾਂ ਫ਼ਤਿਹਗੜ੍ਹ ਸਾਹਿਬ ਤੇ ਹੁਣ ਮੋਟਰਸਾਈਕਲ ਪਾਰਕ ਲਾਏ ਨੇ ਕਾਫੀ ਫਿਰ ਤੁਰ ਕੇ।
ਕਿੱਥੇ ਲਾਈਨ ਫਿਰ ਦਿਖਾਉ ਕਲਦਾਨ ਸਾਡੀ ਚੱਲਦੀ ਆ।
ਉਹ ਨਹੀਂ ਦਿਖਾਉਂਦੇ ਜੀ, ਉਹ ਨਹੀਂ ਦਿਖਾਉਂਦੇ। ਇਹ ਵੈਸੇ ਥਾਣੇ ਚ ਲਾਏ ਨੇ, ਉਹ ਦੱਸ ਦਿੰਦਾ ਥਾਣਾ ਇਹ। ਤੇ ਹੁਣ ਆਪਾਂ ਸਰਾਂ ਲੱਭਦੇ ਆਂ ਤੇ ਆ ਬੈਗ ਬੂਗ ਧਰਾਂਗੇ, ਫੇਰ ਮੱਥਾ ਟੇਕਣ ਲਈ ਜਾਵਾਂਗੇ।
ਪਤਾ ਕੀ ਆ, ਹੁਣ ਉਹਦਾ ਤੇਰੇ ਕੋਲ ਕਿਸੇ 30,000 ਲੱਗ ਇੱਕ ਅੱਧੇ ਦਾ ਇੱਕ ਅੱਧਾ ਚੱਕਿਆ ਗਿਆ
ਸੰਗਤ ਅੱਜ ਹਜੇ ਵੀ ਕਾਫੀ ਹੈ, ਬਾਕੀ ਚਾਲੇ ਪਾਈ ਜਾਂਦੀ ਹੈ ਇੱਥੋਂ। ਸੰਗਤਾਂ ਘਰ ਆਪੋ ਆਪਦੇ ਘਰਾਂ ਨੂੰ ਜਾ ਰਹੀਆਂ, ਪਰ ਅਸੀਂ ਅੱਜ ਆਵਾਂਗੇ। ਗਲੀਆਂ 'ਚ ਖੇਡੇ ਨਾਲੇ ਦੇਸੀ ਮੇਰੇ ਵੀਰ ਨੇ।
ਇੱਥੇ ਨਹੀਂ ਰੂਪੋ ਬੋਲ ਮਹੀਨੇ ਨਾ ਪਰ
ਲਓ ਜੀ, ਕਾਫੀ ਦੂਰ ਮੋਟਰਸਾਈਕਲ ਪਾਰਕ ਕਰਿਆ ਸੀ।
ਓਏ ਆ ਗੋਰਾ ਦੇਖੀ, ਓਏ ਉਰੇ ਕੌਣ ਛੇੜਦਾ ਯਾਰ? ਆ
ਕੈਫੇ ਆ ਗਿਆ, ਕੈਫੇ ਕੈਨੇਡੀਅਨ ਫਰੈਸ਼। ਓਏ ਆਪਾਂ ਦੇਖਿਆ ਕੈਨੇਡੀਅਨ ਫਰੈਸ਼ ਬਾਈਟਸ ਪਹਿਲਾਂ ਵੀ ਦੇਖਿਆ ਕਿਤੇ।
ਤੇ ਮਗਰਲੇ ਪਾਸੇ ਖੜਾ ਕੇ ਬੱਸ ਚੜ ਗਿਆ ਬਾਈ। ਮੈਂ ਤਾਂ ਹੀ ਆ ਕੇ ਘਰੇ ਪੈ ਗਿਆ। ਸਾਰੀ ਰਾਤ ਹੀ ਮੋਟਰਸਾਈਕਲ ਉੱਥੇ ਹੀ ਖੜਾ ਰਿਹਾ।
ਕੱਲੀਆ
ਆਇਆ ਟਿਕੀ ਨਹੀਂ ਦੌਰ ਨਾ ਹੋਵੇ ਕਿਸੇ ਦੀ।
ਆ ਗਈ
ਜੇ ਹੋ ਜਾਂਦੀ ਫਿਰ ਤੇਰਾ ਫਿਰ ਤੂੰ ਸੌਂਦਾ ਵੀ ਨਹੀਂ ਸੀ, ਫਿਰ ਤੂੰ ਮੁੜ ਕੇ ਸੌਂਦਾ ਵੀ ਨਹੀਂ ਸੀ। ਆ ਮੈਂ ਜਦੋਂ ਜਾ ਗਿਆ ਕਰਕੇ ਬਾਅਦ ਉਹਦੀ ਗਏ ਅਸੀਂ ਕਾਕੇ ਦੇ ਗਿਆ ਕਿਲੋ ਕੋਈ ਜਿਹੜਾ ਹੈਗਾ ਹੋਵੇ।
ਡਰਾਤਾ ਵੀ ਭਾਊ।
ਇਹ 3-4 ਮਹੀਨੇ ਦੇਖਣਾ ਕਰ ਅੱਡੇ ਤੇ ਵੀ।
ਲੋ ਜੀ, 2 ਘੰਟਿਆਂ ਵਾਸਤੇ ਜਮ੍ਹਾਂ ਹੋ ਗਏ ਬੈਗ। ਹੁਣ ਕੋਠੜੀ ਘਰ।
ਓਏ ਕੱਚ ਹੁਣ ਹਿੰਮਤ ਨਾਲ ਮੱਥੇ ਹੀ ਉਹ ਕਰੋ ਯਾਰ।
ਓਏ ਹੁਣ ਆਪਾਂ ਅੰਦਰ ਮੱਥਾ ਟੇਕਦੇ ਹਾਂ ਜਾ ਕੇ।
ਸੱਤ ਵਜੇ ਤੱਕ ਹੁਣ ਉਹ ਕਰੋ ਜੋੜੇ ਅੰਦਰ ਹੋਏ ਹਾਂ
2 ਘੰਟੇ ਵਾਸਤੇ ਜਮ੍ਹਾਂ ਕਰੇ ਨੇ ਕੱਪੜੇ। ਚਲੋ ਕੋਈ ਨਹੀਂ।
ਪਰ ਮੈਂ ਸਾਰੇ ਦੇ ਗੁਰਦੁਆਰਾ ਸਾਹਿਬ ਦਾ ਹੈਗਾ ਕੀ ਕਹਿੰਦਾ ਭਾਬੀ। ਹੁਣ ਆਪਾਂ ਨਾ ਆਹ 2 ਦਿਨ ਦੇਖ ਲਓ ਤੇ ਬਾਕੀ ਫੇਰ ਠੰਡੇ ਬੁਰਜੇ ਸਵੇਰੇ ਦੇਖ ਲਓ। ਮੇਰੇ ਹਿਸਾਬ ਨਾਲ ਬਾਹਲੀ ਰੇਟ ਮੱਥਾ ਟੇਕਣ ਨੂੰ ਸਵਾਦ ਫੇਰ ਆਊਗਾ।
ਦੂਜਾ ਨਾਮ ਤੇ ਗਿਆ। ਕੱਲਾ ਉਹ ਰੱਖ ਲਓ ਇੱਕ ਨੂੰ ਤਾਂ ਸਵੇਰੇ ਵਾਸਤੇ ਵੀ। ਹੁਣ ਐਡੀ ਦੂਰੋਂ ਆਇਆ ਇੱਕ ਕਰਾਓ ਜਮਾ ਓਏ।
ਕਹਿੰਦੇ ਭਾਈ ਜਦੋਂ ਸੰਗਤ ਤੁਹਾਨੂੰ ਮਿਲੇ, ਸਭ ਤੋਂ ਪਹਿਲੀ ਗੱਲ ਸੰਗਤ ਜਦੋਂ ਗੁਰੂ ਗੁਰੂ ਦਾ ਜਾਪ ਕਰ ਰਹੀ ਹੋਵੇ, ਉਹ ਸੰਗਤ ਦੀ ਪੱਖਾ ਫੇਰ ਕਰਕੇ ਉਹਨੂੰ ਹਵਾ ਦੇ ਕਰਕੇ ਸੇਵਾ ਕਰਨੀ ਚਾਹੀਦੀ ਹੈ।
ਲਓ ਜੀ, ਮੱਥਾ ਟੇਕ ਰਹੇ ਹਾਂ।
ਭਾਵਾਂ ਕਿ ਅੱਜ ਤਾਂ ਉਹ ਸਮਾਂ ਨਹੀਂ ਰਿਹਾ, ਸਾਡੇ ਕੋਲ ਬਹੁਤਾਤ ਬਿਜਲੀ ਦੇ ਨਾਲ ਚੱਲਣ ਵਾਲੇ ਜੰਤਰ। ਪਹਿਲੇ ਸਮਿਆਂ ਦੇ ਵਿੱਚ ਜਿੱਥੇ ਕਿਤੇ ਸੰਗਤ ਨੇ ਜੁੜਨਾ, ਉੱਥੇ ਸੇਵਾ ਕਰਨ ਦੀ ਜਾਂਚ ਦੱਸੋ ਵੀ ਬੱਚਿਆ ਕਿਵੇਂ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਨੀ, ਕਿਉਂਕਿ ਜਦੋਂ ਸਾਡਾ ਬੱਚਾ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰੇਗਾ, ਪ੍ਰਸ਼ਾਦੇ ਵਰਤਾਉਣ ਦੀ ਸੇਵਾ ਕਰੇਗਾ, ਕੋਲੇ ਬਿਰਧ ਸਰੀਰ ਹੁੰਦੇ ਸਨ ਜਦੋਂ ਉਹਨਾਂ
ਲਓ ਜੀ, ਹੁਣ ਆਪਾਂ ਅੰਦਰ ਮੱਥਾ ਟੇਕਿਆ ਤਾਂ ਹੁਣ ਭੋਰਾ ਸਾਹਿਬ ਚ ਮੱਥਾ ਟੇਕਣ ਜਾਵਾਂਗੇ। ਇੱਧਰਲੀ ਲਾਈਨ 'ਚ ਜਾਣ ਨਹੀਂ ਦਿੱਤਾ, ਹੁਣ ਇੱਧਰ ਆ ਗਏ ਫਿਰ। ਲੰਬਾ ਹੀ ਆ ਕੰਮ।
ਫਿਰ ਉਹਨੂੰ ਬੈਗ ਆਪਣੇ ਸਿੱਟਾਂਗੇ।
ਪਤਾ ਨਹੀਂ। ਟੱਪ ਕੇ ਜਾਣਾ ਪਊ ਸਾਨੂੰ ਅੰਦਰ। ਇੱਧਰ ਵੀ ਬਹੁਤ ਭੀੜ ਆ ਸੰਗਤ ਦੀ।
ਇੱਧਰ ਹੋ ਜਾ, ਇੱਧਰ ਇੱਧਰ ਇੱਧਰ, ਸਾਈਡ ਸਾਈਡ ਤੇ ਤੁਰੀ ਚੱਲੋ। ਬਾਹਰ ਸਕਦੇ ਸਾਈਡ ਸਾਈਡ ਤੇ ਤੁਰੀ ਚੱਲੋ।
ਲਓ ਜੀ, ਮੱਥਾ ਟੇਕ ਕੇ ਆ ਗਏ ਸੀ। ਕਾਕਾ।
ਹੁਣ ਪ੍ਰਸ਼ਾਦ ਲਵਾਂਗੇ। ਲਓ ਜੀ, ਆਪਾਂ ਨੇ ਬੂਟ ਪਾ ਲਏ ਤੇ ਹੁਣ ਆਪਾਂ ਚੱਲੇ ਗੱਡੀ ਘਰ ਵੱਲ ਆਪਣਾ ਸਮਾਨ ਚੱਕ ਕੇ ਤੇ ਰਹਾਇਸ਼ ਦਾ ਪ੍ਰਬੰਧ ਕਰਦੇ ਆਂ ਤੇ ਅੱਗੇ ਦੇਖੋ ਨਾ। ਲਓ ਜੀ, ਹੁਣ ਚੱਲੀਆਂ ਸੰਗਤਾਂ ਲੰਗਰ ਛਕਣ। ਪੰਜਾਬ ਪੁਲਿਸ ਆਪਣੀ ਡਿਊਟੀ ਤੇ।
ਓਏ ਸੱਤੂ
ਉਹ ਰਾਤ ਨੂੰ
ਪਿੰਡ ਜਾ ਟਿੱਡੂ ਬਣਾ
ਲੰਗਰ ਇੱਧਰ। ਲਓ ਜੀ, ਤੇ ਆ ਗਏ ਨਿਹੰਗ ਸਿੰਘਾਂ ਦਾ ਗੁਰੂ ਘਰ ਸ੍ਰੀ ਦੀਵਾਨਗੜ੍ਹ ਸਾਹਿਬ। ਕੱਲ੍ਹ ਨੂੰ ਮੱਥਾ ਟੇਕਾਂਗੇ।
ਦਵਾਈਆਂ ਤੈਨੂੰ ਮੈਂ ਦਵਾ ਜਾਣਾ ਦਵਾਈ, ਉਹ ਪਿੰਡ ਜਾਣੀਗਾ।
ਉਹਦਾ ਉਹੀ ਲੈਣ ਤੇ ਆਉਣਾ, ਉਹੀ ਲੈਣ ਤੇ ਆਊਗਾ। ਚਲੋ ਫਿਰ ਚੱਲੀਏ ਉੱਥੇ
ਉਹ ਇਹਨਾਂ 'ਚ ਨਹੀਂ ਆਉਂਦਾ ਹੈਗਾ, ਮੇਰੀ ਗਾਰੰਟੀ।
ਵਾਹਿਗੁਰੂ ਵਾਹਿਗੁਰੂ ਵਾਹਿ।
ਓ ਜੀ, ਹਨੇਰਾ ਹੋ ਚੁੱਕਿਆ ਪੂਰਾ, ਧੁੰਦ ਆ ਗਈ, ਪਰ ਲਾਈਟਾਂ ਕਰਕੇ ਦਿਖਣਾ ਨਹੀਂ ਰਿਹਾ ਇੰਨਾ ਹਨਾ,
ਜਦੋਂ ਚੱਕਿਆ ਗਿਆ
ਉਹੀ ਤਾਂ ਗੱਲ ਆ ਬਾਈ, 30,000 ਰੁਪਇਆ
ਧੁੰਦ ਬਹੁਤ ਹੋ ਗਈ। ਹੁਣ ਚਾਹ ਦਾ ਲੰਗਰ ਛਕ ਜੀ ਤੇ ਨਾਲ ਰਸ ਸੀ 15 ਜੋੜੇ 100 ਦੇ ਜਰਾਬਾਂ ਦੇ, 100 ਦੇ 15। ਧੁੰਦ ਬਹੁਤ ਆ। ਠੰਡ ਕਰਕੇ ਸੇਕੀ ਜਾਂਦੇ ਆ। ਲਓ ਜੀ, ਆਪਾਂ ਦੇਖੋ ਕਹਿੰਦਾ ਮੈਂ ਸਾਡੀ ਵੀਡੀਓ ਨਾ ਬਣਾਈ, ਮੁੰਡਾ ਕਬਜ਼ਾ ਕਰ ਲਿਆ ਕਹਿੰਦੇ ਗੱਦਿਆਂ ਤੇ। ਹਰੀ ਰਜਾਈਆਂ ਰਜਾਈਆਂ ਬੁੱਕੀਆਂ ਹੋਈਆਂ ਨੇ ਰਜਾਈਆਂ।
ਉਰੇ ਲਾ ਲਈ, ਲਾ ਲੋ, ਉਰੇ ਬਹੁਤ ਲੈਣਾ ਓਏ।
ਲਾ ਲੋ,
ਓਏ ਆਣਾ ਕੱਢ ਦੀ ਕਿਤਾ ਕਿੱਧਰ ਦੀ ਇਹ
ਉਹ ਤਾਂ ਉੱਧਰ ਹੈ, ਲੰਬੀ ਲਾਈਟ ਲਾ ਦੇ,
ਉਹਦਾ ਟਰਾਲੀ ਚ ਪਾਈ ਹੋਈ ਆ।
ਟਰਾਲੀ ਵਾਲੇ ਦੀ ਆ।
ਲਾ ਦੇ। ਲਓ ਜੀ, ਮੁੰਡਿਆਂ ਨੇ ਲਾ ਲਏ ਡੇਰੇ, ਕਹਿੰਦੇ ਤੁਸੀਂ ਸੋਚ ਨਹੀਂ ਸਕਦੇ ਤੀਜੀ ਮੰਜ਼ਿਲ ਤੇ ਆਏ, ਲਾਸਟ ਵੀ ਮੰਜ਼ਿਲ ਆ, ਦੇਖੋ ਉੱਪਰ ਕੋਠਾ ਹੀ ਆ। ਠੰਡੇ ਠੰਡੇ ਮੌਸਮ ਦੇ ਪਏ ਨੇ ਕਹਿੰਦੇ ਮੁੰਡੇ ਉੱਪਰ ਆ ਕੇ।
ਆਪਾਂ ਦੁਕਾਨ ਤੇ ਗਏ ਸੀ।
ਧੁੰਦ ਪੈ ਰਹੀ ਆ ਪੂਰੀ, ਹੁਣ ਰੈਸਟ ਕਰਦੇ ਆ ਘੰਟਾ, ਆਹ ਦੇਖਦੇ।